ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਦੇ ਗਰੀਬ ਸਮਾਜ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ। ਮੈਂ ਪਹਿਲਾਂ ਵੀ ਇੱਕ ਬੇਨਤੀ ਕੀਤੀ ਸੀਗੀ, ਵੀਡੀਓ ਪਾਈ ਸੀਗੀ ਕਿ ਆਪਾਂ ਨੂੰ ਪੰਜਾਬ ਅੰਦਰ ਇੱਕ ਖੇਤਰੀ ਪਾਰਟੀ ਦੀ ਲੋੜ ਹੈ। ਉਹ ਇਸ ਕਰਕੇ ਆ ਕਿ ਜਿਹੜੀਆਂ ਮਨੂਵਾਦੀ ਪਾਰਟੀਆਂ, ਇਹ ਸਾਰੀਆਂ ਹੀ ਦਿੱਲੀ ਦੇ ਹੱਥ ਠੋਕੇ ਬਣ ਕੇ ਸਾਡੇ ਗਰੀਬਾਂ ਦੇ ਹੱਕ ਮਾਰ ਰਹੀਆਂ ਹਨ। ਗਰੀਬਾਂ ਦੇ ਜੋ ਸੰਵਿਧਾਨ ਵਿੱਚ ਡਾਕਟਰ BR Ambedkar ਸਾਹਿਬ ਨੇ ਹੱਕ ਲੈ ਕੇ ਦਿੱਤੇ ਸਨ, ਉਹ ਸਾਰੇ ਹੀ ਹੱਕ ਇਹਨਾਂ ਨੇ ਵਾਪਸ ਖੋਹ ਲਏ ਹਨ। ਸਾਡੇ ਸੰਵਿਧਾਨ ਨੂੰ ਵੀ ਬਦਲਣ ਲੱਗੀਆਂ ਹੋਈਆਂ ਨੇ ਮਨੂਵਾਦੀ ਪਾਰਟੀਆਂ। ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਆਪਣੇ ਸਮਾਜ ਦੇ ਲੋਕਾਂ ਨੂੰ ਕਿ ਸਾਰੇ ਹੀ ਗਰੀਬ ਸਮਾਜ ਦੇ ਲੋਕ, ਗਰੀਬ ਕਿਸੇ ਵੀ ਕਾਸਟ ਵਿੱਚ ਕੋਈ ਵੀ ਹੋ ਸਕਦਾ ਹੈ, ਮੈਂ ਕਿਸੇ ਇੱਕ ਜਾਤ ਦੀ ਗੱਲ ਨਹੀਂ ਕਰ ਰਿਹਾ। ਮੈਂ ਸਾਰੇ ਹੀ ਗਰੀਬ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਜਿਹੜੀਆਂ ਵੀ ਇਹ ਮਨੂਵਾਦੀ ਪਾਰਟੀਆਂ ਪੰਜਾਬ ਵਿੱਚ ਵਿਚਰ ਰਹੀਆਂ ਹਨ, ਇਹਨਾਂ ਦੇ ਜੋ ਲੀਡਰ ਹਨ, ਅਸੀਂ ਉਹਨਾਂ ਨੂੰ ਮੂੰਹ ਨਾ ਲਾਈਏ, ਇਹਨਾਂ ਨੂੰ ਮੂੰਹ ਤੋੜ ਜਵਾਬ ਦਈਏ ਕਿ ਅਸੀਂ ਹੁਣ ਤੁਹਾਡੇ ਨਾਲ ਨਹੀਂ ਜਾਣਾ, ਇਹਨਾਂ ਦੀਆਂ ਰੈਲੀਆਂ ਵਿੱਚ ਨਾ ਜਾਈਏ, ਇਹਨਾਂ ਦੇ ਇਕੱਠਾਂ ਦੀ ਸ਼ਾਨ ਨਾ ਬਣੀਏ। ਇਹ ਜਿਹੜੇ MLA ਖੜ੍ਹਦੇ ਹਨ ਸਾਡੇ ਸਮਾਜ ਦੇ, ਚਾਹੇ ਉਹ ਕਾਂਗਰਸ ਵਿੱਚ ਜਿੱਤਦੇ ਰਹੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਵਿੱਚ ਜਿੱਤਦੇ ਰਹੇ, ਚਾਹੇ ਅੱਜ 38 MLA SC BC, 36 SC, 2 BC Aam Aadmi party ਵਿੱਚ ਸਰਕਾਰ ਵਿੱਚ ਬੈਠੇ ਹਨ, ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਜਿਤਾਇਆ। ਅੱਜ ਕੋਈ ਵੀ ਉਹ MLA ਸਾਡੇ ਹੱਕਾਂ ਬਾਰੇ ਨਹੀਂ ਬੋਲ ਰਿਹਾ, ਕਿਸੇ ਦੀ ਵੀ ਜ਼ੁਬਾਨ ਸਾਡੇ ਹੱਕਾਂ ਵਾਸਤੇ ਨਹੀਂ ਖੁੱਲ੍ਹਦੀ। ਉਹਨਾਂ ਨੂੰ ਡਰ ਹੈ ਕਿ ਕਿਤੇ ਭਗਵੰਤ ਮਾਨ, ਕੇਜਰੀਵਾਲ ਇਹੋ ਜਿਹਾ ਨਾ ਹੋਵੇ ਕਿ ਜੇ ਅਸੀਂ ਗਰੀਬਾਂ ਵਾਸਤੇ ਬੋਲੇ, ਇਹ ਆਉਣ ਵਾਲੇ ਸਮੇਂ ਵਿੱਚ ਜਾਂ 2027 ਦੀ ਵਿਧਾਨ ਸਭਾ ਚੋਣਾਂ ਵਿੱਚ ਸਾਨੂੰ ਟਿਕਟ ਹੀ ਨਾ ਦੇਣ। ਇਸ ਗੱਲ ਦੇ ਡਰੋਂ ਉਹ ਤੁਹਾਡੇ ਬੱਚਿਆਂ ਵਾਸਤੇ ਕੋਈ ਗੱਲ ਹੀ ਨਹੀਂ ਕਰ ਸਕਦੇ, ਤੁਹਾਡੇ ਬੱਚਿਆਂ ਦੇ ਹੱਕਾਂ ਵਾਸਤੇ ਕੋਈ ਗੱਲ ਨਹੀਂ ਕਰ ਸਕਦੇ। ਮੈਂ ਆਪਣੇ ਗਰੀਬ ਸਮਾਜ ਦੇ ਲੋਕਾਂ ਨੂੰ, ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋਈਏ ਔਰ ਛੇਤੀ ਹੀ ਅਸੀਂ ਸਾਰੇ ਜਥੇਬੰਦੀਆਂ ਨੂੰ ਨਾਲ ਲੈ ਕੇ ਇੱਕ ਮੀਟਿੰਗ ਕਰਨ ਜਾ ਰਹੇ ਹਾਂ। ਛੇਤੀ ਹੀ ਉਹ ਤਰੀਕ ਤੁਹਾਨੂੰ ਦੱਸਾਂਗੇ, ਅਨਾਉਂਸ ਕਰਾਂਗੇ। ਸੋ ਸਾਰੀਆਂ ਜਥੇਬੰਦੀਆਂ ਦੇ ਅਹੁਦੇਦਾਰਾਂ ਨੂੰ ਮੇਰੀ ਪੁਰਜ਼ੋਰ ਬੇਨਤੀ ਹੈ ਕਿ ਆਪਾਂ ਇੱਕ ਥਾਂ 'ਤੇ ਇਕੱਠੇ ਹੋ ਕੇ ਇੱਕ ਪਾਰਟੀ ਦਾ ਨਵਾਂਕਰਨ ਕਰਕੇ ਨਵੀਂ ਪਾਰਟੀ ਇਹ ਪੰਜਾਬ ਦੇ ਲੋਕਾਂ ਨੂੰ ਦਈਏ, ਜਿਹੜੀ ਕਿ ਤੁਹਾਡੇ ਹੱਕਾਂ ਨੂੰ ਬਚਾ ਸਕੇ, ਤੁਹਾਡੀ ਗੱਲ ਕਰੇ ਵਿਧਾਨ ਸਭਾ ਵਿੱਚ ਜਾ ਕੇ, ਸੰਸਦ ਵਿੱਚ ਤੁਹਾਡੇ MP ਹੋਣ, ਤੁਹਾਡੇ ਲੋਕ ਸਭਾ ਮੈਂਬਰ ਹੋਣ, ਤੁਹਾਡੇ ਸਾਂਸਦ ਹੋਣ, ਉਹ ਤੁਹਾਡੀ ਗੱਲ ਕਰਨ, ਤੁਹਾਡੇ ਪੰਜਾਬ ਦੀ ਗੱਲ ਕਰਨ।
ਸੋ ਬੇਨਤੀ ਕਰਦਾ ਹਾਂ ਮੈਂ ਆਪਣੇ ਸਮਾਜ ਦੇ ਗਰੀਬ ਲੋਕਾਂ ਨੂੰ ਕਿ ਜਿਹੜੇ ਇਹ ਸਾਡੇ ਸਮਾਜ ਦੇ ਛੋਟੇ ਛੋਟੇ ਪਿੰਡਾਂ ਵਿੱਚ ਲੀਡਰ ਹਨ, ਜੋ ਝੋਲੀ ਚੱਕ ਹਨ, ਕੌਲੀ ਚੱਟ ਹਨ, ਚੱਪਲ ਚੱਕ ਹਨ, ਇਹਨਾਂ ਨੂੰ ਅਸੀਂ ਮੂੰਹ ਨਹੀਂ ਲਾਉਣਾ। ਜੇਕਰ ਇਹ ਕਿਤੇ ਤੁਹਾਨੂੰ ਇਹਨਾਂ ਦੀਆਂ ਵੱਡੀਆਂ ਪਾਰਟੀਆਂ ਦੀਆਂ ਰੈਲੀਆਂ ਵਿੱਚ ਜਾਣ ਲਈ ਕਹਿੰਦੇ ਹਨ ਤਾਂ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਕਿ ਹੁਣ ਸਾਨੂੰ ਸਾਡਾ ਆਪਣਾ ਪਲੇਟਫਾਰਮ ਮਿਲ ਗਿਆ, ਹੁਣ ਅਸੀਂ ਉੱਥੇ ਇਕੱਠੇ ਹੋ ਕੇ ਤੁਹਾਨੂੰ ਪੰਜਾਬ ਵਿੱਚੋਂ ਭਜਾਵਾਂਗੇ। ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਪੰਜਾਬ ਵਿੱਚ ਇਹ ਪੰਜ ਪਾਰਟੀਆਂ ਨੇ, ਰਾਜਨੀਤਿਕ ਪਾਰਟੀਆਂ। ਇਹਨਾਂ ਪੰਜਾਂ ਪਾਰਟੀਆਂ ਦੇ ਮਸਾਂ ਹੀ 3000 ਲੀਡਰ ਨੇ। ਇਹਨਾਂ 3000 ਲੀਡਰਾਂ ਨੂੰ ਅਸੀਂ ਨਕਾਰ ਦਈਏ ਤਾਂ ਸਾਡੇ ਸਮਾਜ ਦਾ ਆਪਣੇ ਆਪ ਹੀ ਭਲਾ ਹੋ ਜੂਗਾ। ਇਹਨਾਂ ਲੀਡਰਾਂ ਨੂੰ ਅਸੀਂ ਮੂੰਹ ਨਾ ਲਾਈਏ। ਔਰ ਜਿਹੜੇ ਇਹਨਾਂ ਦੇ ਕੌਲੀ ਚੱਟ ਪਿੰਡਾਂ ਵਿੱਚ ਨੇ ਛੋਟੇ ਛੋਟੇ ਲੀਡਰ, ਕੋਈ ਪਿੰਡ ਦਾ ਪ੍ਰਧਾਨ ਲਾਇਆ, ਕੋਈ ਇਕਾਈ ਦਾ ਪ੍ਰਧਾਨ ਲਾਇਆ, ਕੋਈ ਸ਼ਹਿਰ ਦਾ ਪ੍ਰਧਾਨ ਲਾਇਆ, ਅਸੀਂ ਗਰੀਬ ਲੋਕਾਂ ਨੇ ਇਹਨਾਂ ਪ੍ਰਧਾਨਾਂ ਨੂੰ ਮੂੰਹ ਨਹੀਂ ਲਾਉਣਾ। ਇਹਨਾਂ ਨੂੰ ਕਹਿਣਾ ਕਿ ਜਾਂ ਬਾਬਾ ਤੂੰ ਲਾਂਭੇ ਹੋ ਜਾ ਜਾਂ ਨਵਿਆਂ ਦੇ ਨਾਲ ਖਲੋ ਜਾ। ਸਾਨੂੰ ਇਹਨਾਂ ਨੂੰ ਨਾਲ ਰਲਾ ਕੇ ਚੱਲਣਾ ਹੈ, ਪਰ ਇਹਨਾਂ ਨਾਲ ਅਸੀਂ ਨਹੀਂ ਜਾਣਾ ਹੁਣ ਜਿਹੜੇ ਕਿ ਸਾਨੂੰ ਮਨੂਵਾਦੀ ਪਾਰਟੀਆਂ ਵਿੱਚ ਨੂੰ ਲਿਜਾਂਦੇ ਹਨ। ਮੈਂ ਹਰਨੇਕ ਸਿੰਘ ਨਡਿਆਲੀ, ਫੋਨ ਨੰਬਰ 9779671823। ਮੇਰੇ ਨਾਲ ਆਪ ਜੀ ਗੱਲ ਕਰ ਸਕਦੇ ਹੋ। ਗਰੀਬ ਸਮਾਜ ਦੇ ਲੋਕ, ਕੋਈ ਲੀਡਰ ਗੱਲ ਨਾ ਕਰੇ, ਕੋਈ ਲੀਡਰੀ ਦਾ ਚਾਹਵਾਨ ਕੋਈ ਗੱਲ ਨਾ ਕਰੇ, ਔਰ ਜਿਹੜਾ ਸਮਾਜ ਦੀ ਸੇਵਾ ਕਰਨੀ ਚਾਹੁੰਦਾ ਹੋਵੇ, ਉਹ ਗੱਲ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।